125 ਸਾਲਾਂ ਤੋਂ ਕੈਦ ਵਿੱਚ ਹੈ ਪਾਕਿਸਤਾਨ ਦਾ ਇਹ ਦਰਖ਼ਤ। ਇਸ ਦੀ ਕਹਾਣੀ ਤੇ ਵਜ੍ਹਾ ਹੈ ਕਾਫੀ ਦਿਲਚਸਪ। 125 ਸਾਲਾਂ ਤੋਂ ਕਿਉਂ ਕੈਦ ਹੈ ਬਰਗਦ ਦਾ ਇਹ ਦਰਖ਼ਤ? ਲੋਕਾਂ ਦੀ ਗ੍ਰਿਫਤਾਰੀ ਦੀ ਖਬਰ ਤਾਂ ਅਸੀਂ ਸਭ ਨੇ ਸੁਣੀ ਹੈ, ਪਰ ਕੀ ਤੁਸੀਂ ਕਿਸੇ ਦਰਖ਼ਤ ਦੇ ਗ੍ਰਿਫਤਾਰ ਹੋਣ ਦੀ ਖਬਰ ਸੁਣੀ ਹੈ? ਜੇਕਰ ਨਹੀਂ ਤਾਂ ਅੱਜ ਤੁਹਾਨੂੰ ਸੁਣਾਉਂਦੇ ਹਾਂ ਅਜਿਹੀ ਖਬਰ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ ਅਤੇ ਆਪਣੇ ਮੱਥੇ ਤੇ ਹੱਥ ਮਾਰ ਕੇ ਹੱਸਣ ਦੇ ਲਈ ਮਜਬੂਰ ਹੋ ਜਾਓਗੇ। ਜਦੋਂ ਵੀ ਅਸੀਂ ਆਜ਼ਾਦੀ ਦੇ ਪਿੱਛੇ ਦੇ ਭਾਰਤ ਨੂੰ ਦੇਖਦੇ ਹਾਂ ਤਾਂ ਅੰਗਰੇਜ਼ਾਂ ਦੇ ਵੱਲੋਂ ਹੋਏ ਜ਼ੁਲਮ ਨੂੰ ਸੁਣ ਕੇ ਸਾਡੀ ਰੂਹ ਕੰਬ ਜਾਂਦੀ ਹੈ। ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਵਿੱਚ ਕਈ ਭਾਰਤੀ ਕੈਦ ਹੋਏ ਨੇ ਤਾਂ ਕਈ ਲੋਕ ਹੱਸਦੇ ਹੱਸਦੇ ਫਾਂਸੀ ਦੇ ਫੰਦੇ ਤੇ ਲਟਕ ਗਏ। ਸਾਡੇ ਇਤਿਹਾਸ ਦੇ ਵਿੱਚ ਕਈ ਗ੍ਰਿਫਤਾਰੀਆਂ ਦਾ ਜ਼ਿਕਰ ਮਿਲਦਾ, ਪਰ ਕੀ ਤੁਸੀਂ ਕਿਸੇ ਪੇੜ ਦੀ ਗ੍ਰਿਫਤਾਰੀ ਦਾ ਮਾਮਲਾ ਸੁਣਿਆ? ਹੁਣ ਤੁਹਾਡੇ ਮਨ ਦੇ ਵਿੱਚ ਸਵਾਲ ਤਾਂ ਜ਼ਰੂਰ ਉੱਠ ਰਿਹਾ ਹੋਵੇਗਾ ਕਿ ਭਲਾ ਪੇੜ ਨੂੰ ਕੋਈ ਕਿਉਂ ਗ੍ਰਿਫਤਾਰ ਕਰੇਗਾ? ਜ਼ਿਆਦਾ ਦਿੱਕਤ ਹੋਵੇ ਤਾਂ ਪੇੜ ਨੂੰ ਵੱਢ ਦੇਣਗੇ। ਪਰ ਇੱਕ ਅੰਗਰੇਜ਼ ਜੇਲਰ ਨੇ ਨਸ਼ੇ ਦੀ ਹਾਲਤ ਦੇ ਵਿੱਚ ਇੱਕ ਪੇੜ ਨੂੰ ਹੀ ਗ੍ਰਿਫਤਾਰ ਕਰ ਲਿਆ ਅਤੇ ਉਹ ਪੇੜ ਅੱਜ ਤੱਕ ਵੱਡੀਆਂ ਵੱਡੀਆਂ ਜੰਜੀਰਾਂ ਦੇ ਨਾਲ ਜਕੜਿਆ ਹੋਇਆ। ਇਹ ਮਾਮਲਾ ਹੈ ਸਾਲ 1898 ਦਾ, ਜਦੋਂ ਪਾਕਿਸਤਾਨ ਵੀ ਆਪਣਾ ਹੋਇਆ ਕਰਦਾ ਸੀ ਅਤੇ ਸੋਨੇ ਦੀ ਚਿੜੀ ਅੰਗਰੇਜ਼ਾਂ ਦੇ ਪਿੰਜਰੇ ਦੇ ਵਿੱਚ ਕੈਦ ਸੀ। ਪਾਕਿਸਤਾਨ ਦੇ ਖੈਬਰ ਪਖਤੂਨਵਾ ਦੇ ਵਿੱਚ ਲੰਡੀ ਕੋਟਲ ਆਰਮੀ ਕੰਟੈਂਟਮੈਂਟ ਦੇ ਵਿੱਚ ਤੈਨਾਤ ਇੱਕ ਬ੍ਰਿਟਿਸ਼ ਅਫਸਰ ਜੇਮਜ਼ ਸਕੁਈਡ ਨੇ ਇੱਕ ਦਿਨ ਜੰਮ ਕੇ ਸ਼ਰਾਬ ਪੀਤੀ ਹੋਈ ਸੀ। ਨਸ਼ੇ ਦੇ ਵਿੱਚ ਧੁੱਤ ਹੋ ਕੇ ਉਹ ਪਾਰਕ ਦੇ ਵਿੱਚ ਘੁੰਮ ਰਿਹਾ ਸੀ ਤਾਂ ਅਚਾਨਕ ਉਸ ਨੂੰ ਲੱਗਾ ਕਿ ਇੱਕ ਪੇੜ ਉਸ ਦੇ ਵੱਲ ਆ ਰਿਹਾ ਤੇ ਉਸ ਤੇ ਹਮਲਾ ਕਰਕੇ ਉਸ ਦੀ ਜਾਨ ਹੀ ਲੈ ਲਵੇਗਾ। ਉਸਨੇ ਤੁਰੰਤ ਮੈਸ ਦੇ ਸਾਰਜੈਂਟ ਨੂੰ ਆਰਡਰ ਦਿੱਤੇ ਕਿ ਇਸ ਪੇੜ ਨੂੰ ਅਰੈਸਟ ਕਰ ਲਓ। ਇਸ ਤੋਂ ਬਾਅਦ ਉੱਥੇ ਤੈਨਾਤ ਸਿਪਾਹੀਆਂ ਨੇ ਉਸ ਪੇੜ ਨੂੰ ਜੰਜੀਰਾਂ ਦੇ ਨਾਲ ਜਕੜ ਲਿਆ। ਪਾਕਿਸਤਾਨ ਆਜ਼ਾਦ ਤਾਂ ਹੋ ਗਿਆ, ਪਰ ਉੱਥੇ ਦੇ ਲੋਕਾਂ ਨੇ ਇਹਨਾਂ ਜੰਜੀਰਾਂ ਨੂੰ ਪੇੜ ਤੋਂ ਨਹੀਂ ਕੱਢਿਆ। ਉੱਥੇ ਦੇ ਲੋਕਾਂ ਦਾ ਇਹ ਮੰਨਣਾ ਹੈ ਕਿ ਇਹ ਪੇੜ ਅੰਗਰੇਜ਼ਾਂ ਦੇ ਜ਼ੁਲਮ ਦਾ ਇੱਕ ਨਮੂਨਾ ਹੈ। ਇਸ ਨੂੰ ਦੇਖ ਕੇ ਲੋਕਾਂ ਨੂੰ ਇਸ ਗੱਲ ਦਾ ਅੰਦਾਜ਼ਾ ਹੋਵੇਗਾ ਕਿ ਆਖਿਰ ਕਿਸ ਤਰ੍ਹਾਂ ਸਾਡੇ ਦੇਸ਼ ਦੇ ਵਿੱਚ ਸਾਡੇ ਲੋਕਾਂ ਤੇ ਅੰਗਰੇਜ਼ ਕਿਵੇਂ ਜ਼ੁਲਮ ਕਰਦੇ ਸੀ। ਇਸ ਦੇ ਨਾਲ ਹੀ ਉਹਨਾਂ ਨੇ ਪੇੜ ਤੇ ਇੱਕ ਤਖਤੀ ਵੀ ਲਟਕਾ ਦਿੱਤੀ ਅਤੇ ਤਖਤੀ ਤੇ ਲਿਖਿਆ, "I AM UNDER ARREST." ਇਸ ਦੇ ਨਾਲ ਹੀ ਪੂਰਾ ਕਿੱਸਾ ਵੀ ਲਿਖਿਆ ਹੋਇਆ। ਬਹਿਰਹਾਲ ਅੰਗਰੇਜ਼ ਤਾਂ ਚਲੇ ਗਏ ਅਤੇ ਭਾਰਤ ਪਾਕਿਸਤਾਨ ਵੰਡ ਹੋ ਗਏ, ਪਰ ਇਹ ਪੇੜ ਅੱਜ ਵੀ ਅੰਗਰੇਜ਼ੀ ਹਕੂਮਤ ਦੇ ਕਾਲੇ ਕਾਨੂੰਨ ਦੀ ਯਾਦ ਦਿਵਾਉਂਦਾ ਹੈ। Bureau report, scroll Punjab.
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ।
ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ Punjab ਸਰਕਾਰ ਨੇ ਫੈਸਲਾ ਕੀਤਾ ਕਿ Punjab ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। Punjab ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।